ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chankata Tv ਤੇ ਸਾਡੀ ਇੱਕ ਜਿਹੜੀ ਲੜੀ ਅ, ਚੱਲ ਰਹੀ ਹੈ ਬਾਰਡਰ ਦੇ ਨਾਲ ਨਾਲ ਪਿੰਡਾਂ ਨੂੰ ਲੈ ਕੇ ਵੀ ਉਸ ਪਿੰਡਾਂ ਦੇ ਕੀ ਕੀ ਹਾਲਾਤ ਨੇ, ਤੇ ਇੱਕ ਐਸੇ ਪਿੰਡ ਨਾਲ, ਪਿੰਡ ਦੇ ਨੌਜ ਬਜ਼ੁਰਗਾਂ ਨਾਲ ਮਿਲਾਉਂਦੇ ਤੁਹਾਨੂੰ, ਲੋਕਾਂ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੇ ਇਕਹੱਤਰ ਦੀ ਜੰਗ ਵੀ ਕੋਲੋਂ ਹੰਡਾਈ ਆ। ਉਹਦੇ ਵਿੱਚ ਜਿਹੜੇ ਜਿਹੜੇ ਅ, ਉਹਨਾਂ ਦੇ ਨਾਲ ਬੀਤੀ ਆ, ਉਹ ਵੀ ਉਹਨਾਂ ਨੂੰ ਪਤਾ ਹੈ ਵੀ ਕਿਸ ਤਰੀਕੇ ਦੇ ਨਾਲ ਉਸ ਟਾਈਮ ਉਹਨਾਂ ਨੇ ਜੰਗ ਨੂੰ ਹੰਡਾਇਆ ਸੀ। ਅੱਜ ਦੇ ਟਾਈਮ ਦੇ ਵਿੱਚ ਅਸੀਂ ਮੀਡੀਆ ਦੇ ਵਿੱਚ ਬੈਠ ਕੇ ਜੰਗ ਕਰ ਦੇਣੀ ਆ, ਪਾਕਿਸਤਾਨ ਤਬਾਹ ਕਰ ਦੇਣਾ ਆ, ਅਸੀਂ ਸੌ ਚੀਜ਼ਾਂ ਕਰ ਦੇਣੀਆਂ। ਉਹਦੇ ਨਾਲ ਨਾਲ ਠੀਕ ਹੈ, ਅਸੀਂ ਪਾਕਿਸਤਾਨ ਤਬਾਹ ਕਰ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ, ਪਰ ਉਹਦੇ ਨਾਲ ਨਾਲ ਸਾਡਾ ਆਪਣਾ ਕਿੰਨਾ ਨੁਕਸਾਨ ਹੋਣਾ, ਉਹ ਬਹੁਤ ਵੱਡੀ ਗੱਲ ਆ। ਤੇ ਇਸ ਕਰਕੇ ਆਓ ਹੁਣ ਗੱਲ ਕਰਦੇ ਹਾਂ ਬਾਈ ਹੁਣਾਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਚਾਲ ਆ?
ਬੜੇ ਵਧੀਆ ਜੀ।
ਬਾਈ, ਕਿਹੜਾ ਪਿੰਡ ਪਹਿਲਾਂ ਤਾਂ ਇਹ ਦੱਸੋ ਮੈਨੂੰ।
ਸਾਡਾ ਪਿੰਡ ਤਾਂ ਹੈਗਾ ਮਸਤਗੜ੍ਹ ਤੇ ਇਹ ਲਾਖਣਾ।
ਅੱਛਾ ਜੀ, ਲਾਖਣਾ।
ਹਾਂ, ਅਸੀਂ ਉੱਥੋਂ ਮਸਤਗੜ੍ਹੋਂ ਆਏ ਇੱਥੇ ਕੰਮ ਕਰ।
ਕੰਮ ਕਰਨ ਆਏ ਹੋ?
ਹਾਂਜੀ ਹਾਂਜੀ।
ਤੇ ਬਾਈ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਹਰੇਕ ਬੰਦੇ ਦੇ ਕੋਲ ਸਾਧਨ ਹੈਗੇ ਨੇ ਜਾਣ ਲਈ।
ਹਾਂਜੀ।
ਹੁਣ ਤੁਸੀਂ ਪਹਿਲਾਂ ਗੱਲ ਕਰ ਰਹੇ ਵੀ ਤੁਹਾਡੇ ਕੋਲ ਕੋਈ ਸਾਧਨ ਨਹੀਂ।
ਸਾਡੇ ਕੋਲ
ਮਤਲਬ ਜੇ ਜੰਗ ਲੱਗ ਜਾਂਦੀ ਆ, ਜੇ ਕੋਈ ਜੰਗ ਦਾ ਮਾਹੌਲ ਬਣ ਜਾਂਦਾ, ਪੰਜਾਬ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਜਾਂ ਕਿਸੇ ਸਰਕਾਰ ਵੱਲੋਂ ਹੁਕਮ ਹੁੰਦਾ ਆ ਤੁਹਾਨੂੰ ਉੱਠਣ ਦਾ, ਤੇ ਕਿਵੇਂ ਉੱਠੋਗੇ ਵੀ ਕੀ ਜਰੀ- ਜਰੀਆ ਤੁਹਾਡੇ ਕੋਲ?
ਹਾਂਜੀ ਹਾਂਜੀ। ਅਸੀਂ ਤਾਂ ਜੀ ਇਹੋ ਹੀ ਚਾਹੁੰਦੇ ਹਾਂ, ਜੇ ਕੋਈ ਸਾਨੂੰ ਸਰਕਾਰ ਸਾਧਨ ਦਵੇ, ਜਦੋਂ ਕੋਈ ਸਾਨੂੰ ਐਲਾਨ ਕਰਨ ਵੀ ਇੱਥੋਂ ਉੱਠ ਜਾਓ, ਸਾਧਨ ਦ- ਦਵੇ ਤੇ ਫੇਰ ਸਾਨੂੰ ਬਹੁਤ ਅੱਛਾ ਹੈ।
ਜੀ, ਹੂੰ ਹੂੰ
ਜੇ ਨਹੀਂ ਤੇ ਫਿਰ ਅਸੀਂ ਤਾਂ ਰੋਂਦੇ ਕੁਰਲਾਂਦੇ ਜਿਵੇਂ ਇਕਹੱਤਰ ਵਾਲੇ ਜੰਗ 'ਚ ਗਏ ਹਾਂ, ਇਸ ਤਰ੍ਹਾਂ ਤੁਰ ਤਰ ਕੇ ਜਾਣਾ ਹੀ ਆ।
ਹੂੰ ਹੂੰ
ਸਮਾਨ ਉਂਝ ਨਹੀਂ ਲਿਜਾ ਸਕਦੇ ਨਾਲ।
ਹਾਂ।
ਹਾਂਜੀ।
ਤੇ ਅ, ਜੰਗ ਚਾਹੁੰਦੇ ਤੁਸੀਂ? ਜਿਵੇਂ ਅੱਜ ਕੱਲ ਸਾਰਾ ਲੋਕ ਚਾਹੁੰਦੇ ਆ, ਪੂਰਾ ਦੇਸ਼ ਚਾਹੁੰਦਾ ਵੀ ਪੰਜਾਬ ਪਾਕਿਸਤਾਨ ਤਬਾਹ ਕਰ ਦਈਏ, ਤੁਸੀਂ ਚਾਹੁੰਦੇ ਹੋ ਪਾਕਿਸਤਾਨ ਤਬਾਹ ਹੋ ਜਾਏ?
ਨਹੀਂ ਨਾ ਜੀ ਨਾ, ਅਸੀਂ ਤਾਂ ਕਹਿੰਦੇ ਆ ਵੀ ਪਾਕਿਸਤਾਨ ਦਾ ਵੀ ਨਾਂ ਰਹਿ ਜੇ ਤੇ ਹਿੰਦੁਸਤਾਨ ਦਾ ਵੀ ਨਾਂ ਰਹਿ ਜੇ।
ਹਿੰਦੁਸਤਾਨ ਦਾ ਹੈ ਤਾਂ ਉਹ ਹਿੰਦੁਸਤਾਨ ਦਾ ਪਾਰਟੀ ਸੀ, ਉਹ ਤਾਂ ਕੁਝ ਸਿਆਸਤਦਾਨਾਂ ਨੇ ਉਹਨੂੰ ਵੰਡ ਦਿੱਤਾ ਜੀ।
ਹਾਂਜੀ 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 ਹਾਂਜੀ। ਤੇ ਬਾਕੀ ਜਿਹੜਾ ਉਹਨਾਂ ਨੇ ਗਾਮਾ ਕੀਤਾ ਹੈ, ਉਹਦਾ ਉਹਨਾਂ ਨੂੰ ਫਤਵਾ ਲੱਗਣਾ ਚਾਹੀਦਾ।
ਹੂੰ ਬਿਲਕੁਲ।
ਤੇ ਇਹ ਜਿਹੜਾ ਜੰਗ ਆ ਨਾ, ਜੰਗ ਦਾ ਬਹੁਤੀ ਜ਼ਿਆਦੀ ਮਾੜੀ ਗੱਲ ਆ। ਕਾਰਗਿਲ ਦੇ ਜੰਗ ਰਹੀ ਇੱਥੋਂ ਇੱਕ ਫੌਜੀ ਨੌਜਵਾਨ ਆਰਮੀ ਦਾ ਪਿੰਡ ਨੂੰ ਚੱਲਿਆ ਸੀ ਆਪਦੇ ਨੂੰ, ਆਪਦੇ ਪਿੰਡ ਨੂੰ ਚੱਲਿਆ ਸੀ ਤੇ ਬੱਸ ਦੇ ਨਾਲ ਇੱਕ ਬੰਨੇ ਟਰੱਕ ਆ ਗਿਆ, ਇੱਕ ਬੰਨੇ ਬੱਸ, ਵਿੱਚ ਘਰ ਉਹ ਕੁਚਲਿਆ ਗਿਆ ਸੀ।
ਹੂੰ ਅੱਛਾ ਜੀ।
ਇੰਨਾ ਉਦੋਂ ਵੀ ਭੀੜ ਹੋ ਗਈ ਖੇਮਕਰਨ ਇਲਾਕੇ ਦੇ ਵਿੱਚ।
ਵਾਹ। ਅੱਛਾ ਬਾਈ ਜੀ, ਹੁਣ ਜਿਹੜਾ ਤੁਸੀਂ ਇਕਹੱਤਰ ਦੀ ਜੰਗ ਦੀ ਗੱਲ ਕੀਤੀ ਸੀ, ਉਸ ਟਾਈਮ ਤੁਸੀਂ ਕਿਹੜੇ ਕਿਹੜੇ ਦੁੱਖ ਹੰਢਾਏ ਸੀ? ਉਸ ਟਾਈਮ ਕਿਹੜੀ ਕਿਹੜੀ ਗੱਲਾਂ ਸੀਗੀਆਂ?
ਇਕਹੱਤਰ ਦੇ ਇਕਹੱਤਰ ਦੇ ਜੰਗ ਰਹੀ ਜੀ, ਇੱਕ ਤਾਂ ਵੱਡਾ ਦੁੱਖ ਸਾਨੂੰ ਸੀ ਵੀ ਸਾਡੀ ਨਾਨੀ ਸੀ ਤੇ ਉਹ ਨਾ ਛੋਟਾ ਜਿਹਾ ਉਹਦੇ ਕੋਲ ਬੱਚਾ ਸੀ ਤੇ ਉਹ ਨਾ ਜਦੋਂ ਬੰਬ ਕੋਲ ਆਣ ਕੇ ਡਿੱਗਾ ਨਾ, ਬੱਚਾ ਸੁੱਟ ਕੇ ਭੱਜ ਗਈ ਸੀ।
ਹੂੰ ਹੂੰ ਅੱਛਾ।
ਤੇ ਬਾਕੀ ਮਗਰ ਨਾਨੀ ਸਾਡੀ ਦਾ ਜਿਹੜਾ ਗਾਂ ਸਹੁਰਾ ਸੀ ਨਾ, ਉਹ ਬੱਚਾ ਚੁੱਕ ਕੇ ਲਗਿਆ ਸੀ।
ਹੂੰ ਓਹੋ।
ਉਦੋਂ ਮਾਵਾਂ ਜਦੋਂ ਬੱਚੇ ਸੁੱਟ ਜਾਂਦੀਆਂ ਜੰਗ ਦੇ ਵਿੱਚ,
ਤੁਸੀਂ ਤਾਂ ਕੋਲੋਂ ਹੰਡਾਈ ਹੋਈ ਆ ਚੀਜ਼ਾਂ ਇਹ, ਹਨਾ?
ਹੰਡਾਈ ਆ ਜੀ।
ਕਿਉਂਕਿ ਲੋਕਾਂ ਦਾ ਤਾਂ ਹੁਣ ਸਾਡੇ ਵਰਗੇ ਨੇ ਤਾਂ ਸਾਡੇ ਵਰਗਿਆਂ ਨੇ ਤਾਂ ਜਿਹੜੇ ਨੇ ਗਵਾਂਢ ਲੜਾਈ ਨਹੀਂ ਦੇਖੀ, ਉਹ
ਮਜ਼ਾਕ ਬਣ ਗਿਆ ਜੀ, ਮਜ਼ਾਕ।
ਹਾਂਜੀ, ਦੇਖਣ ਦੀ ਕਰਦੇ ਆ।
ਦੇਸ਼ਾਂ ਦੀ ਲੜਾਈ ਦੇਖਣ ਦੀ ਗੱਲ ਕਰਦੇ ਆ, ਹਨਾ? ਹੁਣ ਮੇਨ ਚੀਜ਼ ਗੱਲ ਵੀ ਜਦੋਂ, ਅੱਛਾ ਬਾਈ, ਉਦੋਂ ਦਾ ਮਾਹੌਲ ਕੀ ਸੀ ਜੰਗ ਦਾ ਤੇ ਹੁਣ ਦਾ ਮਾਹੌਲ ਕੀ ਆ?
ਹਾਂਜੀ ਹਾਂਜੀ ਹਾਂਜੀ।
ਆ ਹੁਣ ਜਿਹੜੇ ਤੁਸੀਂ ਥੋੜੇ ਦਿਨਾਂ ਦੇ ਵਿੱਚ ਕੀ ਹੰਡਾ ਰਹੇ ਹੋ, ਕੀ ਤੁਹਾਡੇ ਦਿਮਾਗ ਤੇ ਚੀਜ਼ਾਂ ਚੱਲ ਰਹੀਆਂ ਨੇ?
ਹੁਣ ਤੇ ਕੰਪਿਊਟਰ ਯੁੱਗ ਆ।
ਇਹ ਜੀ ਉਦੋਂ ਦੇ ਮਾਹੌਲ ਥੋੜ੍ਹੇ ਜਿਹੇ ਸੁਖਾਵੇਂ ਸੀ ਤੇ ਇੱਕ ਦੂਜੇ ਨੂੰ ਸਮਝਦੇ ਵੀ ਲੋਕ।
ਹੂੰ ਹੂੰ
ਹੁਣ ਲੁੱਟ ਪੁੱਟ ਜ਼ਿਆਦੀ ਆ, ਨਸ਼ਾ ਜ਼ਿਆਦਾ ਵੱਧ ਗਿਆ।
ਹੂੰ
ਹੁਣ ਤਾਂ ਜਿਹੜੇ ਸਾਡੇ ਵਰਗੇ ਮਾਤੜ ਪੈਦਲ ਤੁਰ ਕੇ ਜਾਣਗੇ ਨਾ, ਹੋ ਸਕਦਾ ਉਹਨਾਂ ਨੂੰ ਲੁੱਟ ਘਸੁੱਟ ਵੀ ਹੋਵੇ।
ਇਹ- ਇਹ ਕਹਿ ਸਕਦੇ ਆ ਵੀ ਹੋ ਸਕਦਾ ਪਾਕਿਸਤਾਨ ਵੱਲੋਂ ਨੁਕਸਾਨ ਵਾਲਾ ਨਾ ਹੋਵੇ,
ਇਧਰੋਂ
ਹਾਂਜੀ ਹਾਂਜੀ।
ਪਰ ਇਧਰੋਂ ਆਪਣਿਆਂ ਨੇ ਨੁ- ਨੁਕਸਾਨ ਜ਼ਿਆਦਾ ਕਰ ਦੇਣਾ।
ਇਧਰੋਂ ਸਾਡਾ ਨੁਕਸਾਨ ਜ਼ਿਆਦਾ ਹੋਵੇਗਾ।
ਢੇਲਣ ਨਹੀਂ।
ਭਾਈ ਹੁਣ ਤੇ ਤੇਲ ਨਹੀਂ ਦਿੰਦੇ ਪੰਪ ਤੋਂ।
ਕੀ ਬਾਤ ਹੈ।
ਹਾਂਜੀ।
ਹਾਂਜੀ ਬਾਈ ਜੀ, ਆ ਜਾਓ, ਇੱਧਰ ਆ ਜਾਓ।
ਵੀਰ ਜੀ, ਪੰਪ ਤੇ ਤੇਲ ਲੈਣ ਜਾਈਏ, ਉਹ ਤੇਲ ਨਹੀਂ ਦਿੰਦੇ।
ਅੱਛਾ।
ਮੋਟਰਸਾਈਕਲ ਤੇਲ ਪਹੁੰਚ ਜਾਣਾ ਨਾ, ਤੇਰੀ ਵੈਲ ਜੂਆ ਪੰਪ ਵਾਲੇ ਨਾਲ ਤੂੰ ਫੋਨ ਕਰ ਦੇਣਾ, ਇੰਨਾ ਤੇਲ ਰੱਖਣੀ, ਸਾਨੂੰ ਬੋਤਲ ਦੇ ਵਿੱਚ ਤੇਲ ਪਾ ਕੇ ਨਹੀਂ ਦਿੰਦੇ।
ਹਾਂ। ਆ ਹੁਣ ਇਸ ਟਾਈਮ ਦੇ ਵਿੱਚ?
ਕੱਲ੍ਹ ਦੀ ਗੱਲ ਏ, ਕੱਲ੍ਹ ਪੰਪ ਤੇ ਲਾ ਕੇ ਤੇਲ ਲੈਣ ਜਾ, ਤੇਲ ਤੱਕ ਨਹੀਂ ਦਿੰਦੇ, ਤੇ ਮਾੜਾ ਗਰੀਬ ਬੰਦੇ ਕਿੱਥੋਂ ਲੈ ਜੂ, ਉਹਦੇ ਜਵਾਕ ਕਿੱਥੋਂ ਲੈ ਜੂ?
ਅੱਛਾ, ਓਕੇ। ਅੱਛਾ, ਸਰਮਾਏਦਾਰ ਬੰਦਾ ਫੋਨ ਤੇ ਤੇਲ ਰਖਾ ਲੈਂਦਾ ਆ ਤੇ ਤੁਹਾਨੂੰ ਅ, ਤੇਲ ਦੇਣਾ ਬੰਦ ਕਰਤਾ।
ਉਹੀ ਤੇ ਬਾਤ ਏ।
ਨਹੀਂ ਨਹੀਂ
ਇੱਥੋਂ ਨਾ ਕੰਮ ਲੈਣ ਦਾ, ਕੰਮ ਕਰਨ ਦਾ, ਕੰਮ ਛੱਡ ਕੇ ਜਾਵਾਂਗੇ।
ਹੂੰ
ਅਸਕਰ ਕੋਈ ਮੌਜੂਦਾ ਨੂੰ ਪੁੱਛਾਂਗੇ, ਜਾਂ ਦਿਨ ਭੀੜ ਹੋਣੀ, ਸਾਨੂੰ ਤੇਲ ਕੌਣ ਪਾ ਕੇ ਦੇਗਾ?
ਅੱਛਾ।
ਗੱਲ ਤੇ ਇਸ ਚੀਜ਼ ਦੀ ਹੈ।
ਹਾਂ, ਅਸੀਂ ਹੁਣ ਵੀਹ ਵੀਹ ਬਾਈ ਬਾਈ ਕਿਲੋਮੀਟਰ ਤੋਂ ਆਏ ਆ।
ਪਹਿਲੀ ਤੇ ਗੱਲ ਅਸੀਂ ਤੇ ਇਹ ਗੱਲਾਂ ਨੇ, ਪ੍ਰਮਾਤਮਾ ਗੜੀ ਜੰਗ ਲੱਗੇ ਨਾ।
ਹਾਂ।
ਜਾਂਦੇ ਆ, ਇੱਧਰ ਆ, ਤੂੰ ਵੀ ਗੱਲ ਪੁਰਾਣੀ ਗੱਲ ਆ, ਇੱਧਰ ਆ।
ਜੇ ਜੰਗ ਲੱਗ ਗਿਆ ਨਾ ਤੇ ਸੱਤਾਂ ਪੀੜ੍ਹੀਆਂ ਤੱਕ ਕਹਿਰ ਹੀ ਨਹੀਂ ਜਾਣਾ ਇੱਥੋਂ।
ਓਹੋ ਹੋ। ਤੁਸੀਂ ਦੇਖ ਸਕਦੇ ਹੋ ਸਾਡੇ ਨੌਜਵਾਨ ਪੀੜ੍ਹੀ ਦਾ ਵੀ ਇਹ ਕਹਿਣਾ ਵੀ ਜੰਗ ਨਾ ਹੀ ਲੱਗੇ ਤਾਂ ਚੰਗੀ ਗੱਲ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ ਬਾਪੂ ਜੀ, ਤੁਸੀਂ ਦੱਸੋ ਕਿਵੇਂ ਅ, ਦੇਖਦੇ ਹੋ?
ਇੱਧਰ ਆ।
ਇੱਕ ਤਾਂ ਇਕਹੱਤਰ ਦੀ ਜੰਗ ਵੀ ਤੁਸੀਂ ਦੇਖੀ ਤੇ ਹੁਣ ਦੀ ਜੰਗ ਦੇ ਵਿੱਚ ਹੁਣ ਕੀ ਹਾਲ ਆ?
ਹਾਂਜੀ ਹਾਂਜੀ। ਅਸੀਂ ਤੇ ਕਹਿੰਦੇ ਆ ਵੀ ਪਰਮੇਸ਼ਰ ਕਰੇ ਦਇਆ ਹਰ ਇੱਕ ਇਨਸਾਨ ਤੇ, ਵੀ ਪਾਕਿਸਤਾਨ ਦਾ ਨੁਕਸਾਨ ਘੱਟ ਕਰਨਾ ਤੇ ਹਿੰਦੁਸਤਾਨ ਨੇ ਸਾਡਾ ਜ਼ਿਆਦਾ ਕਰਨਾ।
ਹੂੰ
ਸਾਡਾ ਕੋਈ ਸੰਦ ਨਹੀਂ ਨਾ ਰਹਿਣ ਦੇਣਾ।
ਹੂੰ
ਸਾਡੀ ਜੇਬ 'ਚ ਕੋਈ ਦਸ ਰੁਪਈਏ ਹੋਏ, ਉਹ ਖਿੱਚ ਲੈਣੇ ਆ।
ਹੂੰ
ਅਸੀਂ ਚਾਹੁੰਦੇ ਮਾਲਕ ਪਰਮੇਸ਼ਰ ਇਹਨਾਂ ਦਾ ਭਲਾ ਕਰੇ, ਜੰਗ ਨਾ ਹੀ ਲੱਗੇ।
ਜੰਗ ਨਾ ਲੱਗੇ,
ਹਾਂਜੀ
ਹਾਂਜੀ।
ਪਰ ਕਈ ਜਗ੍ਹਾ ਤੇ ਤਾਂ ਗੱਲਾਂ ਉੱਡ ਰਹੀਆਂ ਨੇ ਵੀ ਅ, ਆਪਣਾ ਬਾਰਡਰਾਂ ਦੇ ਉੱਤੋਂ ਪਿੰਡ ਉਠਾਏ ਜਾ ਰਹੇ ਨੇ, ਪਤਾ ਨਹੀਂ ਕਿਹੜੇ ਚੈਨਲ ਟਰਾਲੀਆਂ ਲੱਦੀਆਂ ਹੋਈਆਂ ਸਮਾਨ ਦੀਆਂ ਉਹ ਦਿਖਾਈ ਜਾਂਦੇ ਨੇ, ਪਰ ਇੱਥੇ ਆ ਕੇ ਦੇਖਿਆ ਜਿੱਥੇ ਤਾਂ ਅੱਜ ਤੱਕ ਕਿਸੇ ਨੇ ਕੋਈ ਸਮਾਨ ਨਹੀਂ ਚੱਕਿਆ।
ਹਾਂਜੀ ਹਾਂਜੀ।
ਨਹੀਂ ਜੀ ਨਹੀਂ।
ਅਸੀਂ ਤਾਂ ਵੇਖ ਲਓ ਵੀ ਆਪਣਾ ਪ- ਪੰਦਰਾਂ ਕਿਲੋਮੀਟਰ ਤੋਂ ਆਏ ਜੇ।
ਅੱਛਾ ਜੀ।
ਸਾਨੂੰ ਵੇਖ ਲਓ ਵੀ ਚਾਰ ਪੰਜ ਦਿਨ ਹੋ ਗਏ ਰੌਲੇ 'ਚ, ਅਸੀਂ ਡੇਲੀ ਆਉਣੇ ਆ।
ਅੱਛਾ ਜੀ।
ਅੱਠ ਸਾਢੇ ਸੱਤ ਅਸੀਂ ਆਉਣਾ ਤੇ ਚਾਰ ਸਾਢੇ ਚਾਰ ਅਸੀਂ ਜਾਣਾ ਬਸ।
ਹੂੰ ਅੱਛਾ।
ਕੋਈ ਸਾਨੂੰ ਡਰ ਨਹੀਂ, ਪਰਮੇਸ਼ਰ ਤੇ ਭਰੋਸਾ ਹੈ, ਜਿਹੜਾ ਕੁਝ ਹੋਵੇਗਾ ਉਹਦੇ ਹੱਥ 'ਚ ਆ।
ਭਾਜੀ, ਬਲੈਕ ਆਊਟ ਹੋਇਆ ਸੀ, ਬਲੈਕ ਆਊਟ ਦੇ ਵਿੱਚ ਕਿਵੇਂ ਦਾ ਰਿਹਾ, ਅ, ਕਿਸ ਤਰੀਕੇ ਦਾ ਮਾਹੌਲ ਸੀ?
ਬਲੈਕ ਆਊਟ ਦੇ ਵਿੱਚ ਜੀ ਆਪਣਾ ਬੱਤੀਆਂ ਬੰਦ ਕਰਤੀਆਂ ਸੀ ਤੇ ਲੋਕ ਚਲੋ ਆਪਦਾ ਰੋਟੀ ਪਾਣੀ ਖਾ ਕੇ ਤੇ ਘਰਾਂ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ ਅੱਗੇ ਵੀ ਅਸੀਂ ਸਾਰੇ ਜੀ
ਹੂੰ ਹੂੰ
ਆਰਾਮਦਾਰੀ ਰਹੀ ਆ।
ਇਕੱਠੇ ਹੋ ਕੇ ਬਹਿ ਗਏ ਹਾਂ ਤੇ ਜੇ ਕੋਈ ਹੱਲਾ ਗੁੱਲਾ ਹੋਊ ਤੇ ਵੇਖੀ ਜੂ।
ਹੂੰ ਨਹੀਂ, ਤੁਹਾਨੂੰ ਕੀ ਲੱਗਿਆ ਅਸਾਰ ਜਦੋਂ ਬਲੈਕ ਆਊਟ ਹੋਇਆ ਵੀ ਤੁਹਾਨੂੰ ਅਸਾਰ ਕੀ ਲੱਗ ਰਿਹਾ ਸੀ ਕਿ ਵੀ ਗੋਲੀ ਚੱਲੂਗੀ?
ਹਾਂਜੀ, ਸਾਨੂੰ
ਅੱਛਾ
ਨਹੀਂ ਡਰਦੇ ਜੀ ਹੈ ਹੀ।
ਪੱਕਾ ਸੀ ਵੀ ਫਾਇਰ ਖੁੱਲੇਗਾ।
ਅੱਛਾ।
ਹਾਂਜੀ ਹਾਂਜੀ।
ਪਰ ਖੈਰ ਰਹੀ ਹੈ ਇਹ ਚੀਜ਼ ਦੀ।
ਖੈਰ ਰਹੀ ਆ ਵੀ ਅੱਲਾ ਖੈਰ ਹੀ ਕਰੇ।
ਬਿਲਕੁਲ ਜੀ, ਬਿਲਕੁਲ, ਰੱਬ ਖੈਰ ਕਰੇ ਜੀ, ਕਿਉਂਕਿ ਮੇਨ ਚੀਜ਼ ਗੱਲ ਇਹ ਚੀਜ਼ ਆ ਵੀ ਜਿਨ੍ਹਾਂ ਦੇ ਕੋਲ ਤਾਂ ਸਹੂਲਤਾਂ ਨੇ ਉਹ ਤਾਂ ਕਿਤੇ ਨਾ ਕਿਤੇ ਬਚ ਜਾਣਗੇ, ਪਰ ਜਿਨ੍ਹਾਂ ਦੇ ਕੋਲ, ਜਿਨ੍ਹਾਂ ਵਿੱਚ ਤਾਂ ਹੁਣ ਬਾਈ ਹੁਣਾਂ ਦੱਸਿਆ ਵੀ ਬਾਈ ਹੁਣਾਂ ਕਿਸੇ ਪਰਿਵਾਰਾਂ ਦੀ ਕੋਈ ਸਹੂਲਤ ਹੈ ਨਹੀਂ, ਹੁਣ ਉਹ ਬ- ਅ, ਲੋਕ ਕਿੱਧਰ ਜਾਣਗੇ, ਹਨਾ?
ਹਾਂ ਹਾਂ। ਹਾਂਜੀ ਹਾਂਜੀ। ਨਹੀਂ ਜੀ ਨਹੀਂ।
ਮੇਨ ਚੀਜ਼ ਬਾਈ ਤੁਸੀਂ ਇੱਧਰ ਆਓ, ਬੜਾ ਥੋੜਾ ਥੱਲੇ ਆ ਜਾਓ।
ਹਾਂਜੀ ਹਾਂਜੀ। ਆ ਜਾ ਆ ਜਾ।
ਬਾਈ, ਕੀ ਨਾਂ ਤੁਹਾਡਾ?
ਹਾਂ, ਬੱਚਾ ਘਰਿਆਲੇ ਤੋਂ
ਬਲਜੀਤ ਸਿੰਘ ਜੀ।
ਭਾਜੀ, ਕਿਵੇਂ ਦੇਖਦੇ ਹੋ ਵੀ ਜੰਗ ਅ, ਲੱਗਣੀ ਚਾਹੀਦੀ ਹੈ? ਕਿਉਂਕਿ ਆਪਣੇ ਮੀਡੀਆ ਕਹਿੰਦੇ ਵੀ ਪਾਕਿਸਤਾਨ ਚੱਕਦੀ ਹੈ, ਹੁਣ ਮੌਕਾ ਹੈਗਾ ਆ।
ਮੈਂ ਤਾਂ ਕਹਿੰਦੇ ਆ ਜੀ ਵੀ ਜਿਹੜੀ ਗੱਲ ਆ ਵੀ ਜੰਗ ਦਾ ਤਾਂ ਬਿਲਕੁਲ ਨਾ ਨਹੀਂ ਚਾਹੀਦਾ
ਹਾਂ,
ਵੀ ਵਸਦੇ ਰਸਦੇ ਲੋਕ ਨੇ, ਘਰਾਂ 'ਚ ਬੈਠੇ ਆਪਦੇ ਖਾਣ ਪੀਣ ਡੱਠੇ, ਆਪਦੇ ਕਮਾਈ ਕਰਨ ਡੱਠੇ ਨੇ, ਤੇ ਜੇ ਵੀ ਕੋਈ ਮਾੜੀ ਜਿਹੀ ਵੀ ਹਿੱਲ ਜੁਲ ਹੋ ਗਈ ਨਾ ਤੇ ਲੱਭਣਾ ਕੱਖ ਨਹੀਂ।
ਬਿਲਕੁਲ। ਹੂੰ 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 ਓਹੋ। ਇੱਧਰ ਵੀ ਨੇ ਤੇ ਉੱਧਰ ਵੀ ਨਹੀਂ।
ਵੀ ਦੋਨਾਂ ਮੁਲਕਾਂ ਦਾ ਪਤਾ ਨਹੀਂ, ਉੱਧਰ ਵੀ ਉੱਧਰ ਵੀ ਆ ਤੇ ਇੱਧਰ ਵੀ।
ਹਾਂ
ਇੱਕੋ ਹੀ ਮੁਲਕ ਰਿਹਾ, ਇੱਕੋ ਕੋਈ ਗੱਲ ਮੈਂ ਗੱਲ ਸਹੀ ਤੁਹਾਨੂੰ ਮੈਂ ਤਾਂ ਸਹੀ ਕਹਿਣਾ, ਇੱਕੋ ਹੀ ਮੁਲਕ ਸੀ ਤੇ ਸਿਰਫ ਤਾਰਾਂ ਵੰਡ ਵੰਡ ਲਾ ਕੇ ਵੰਡ ਕੇ ਦੋ ਹੋ ਗਏ ਆ।
ਜੀ। ਤਾਰਾਂ ਵੰਡ ਕੇ ਤੇ ਤਾਰਾਂ ਲਾ ਕੇ ਤੇ ਵੰਡ ਦਿੱਤੇ, ਦੋ ਮੁਲਕ ਕਰ ਦਿੱਤੇ,
ਹਾਂ।
ਹੈਂ, ਤੇ ਉਹਨਾਂ ਦੇ ਦੁਸ਼ਮਣੀ ਪਾ ਪਾ ਕੇ ਤੇ ਬਹਿ ਗਏ ਆ।
ਤੇ ਹੁਣ ਦੋਨਾਂ ਦੇ ਵਿੱਚ ਦੁਸ਼ਮਣੀ ਪਾ ਕੇ ਤੇ ਦੋਨਾਂ ਨੂੰ ਬਰ- ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ, ਉਹ ਆਪਣੇ ਉਹ ਆਪਣੇ ਮਰੀ ਜਾਂਦੇ, ਆਪਾਂ ਉਹਨਾਂ ਦੇ ਮਰੀ ਜਾਂਦੇ ਆ।
ਕਿਆ ਬਾਤ। ਉਹਨਾਂ ਨੇ ਮਾਰੀ ਜਾਂਦੇ ਆ, ਬਿਲਕੁਲ।
ਹੈਂ, ਤੇ ਇਸ ਚਾਹੀਦਾ ਪਾਕਿਸਤਾਨ ਨੂੰ ਵੀ ਚਾਹੀਦਾ ਹੈ ਕਿ ਥੋੜ੍ਹਾ ਜਿਹਾ ਅੱਤਵਾਦ 'ਤੇ ਵੀ ਰੋਕ ਲਮ ਕਰੇ ਲਾਵੇ ਲਾਵੇ ਤੇ ਜਿਹੜੇ ਆਪਣੇ ਵੀ ਸੁੱਖ ਸ਼ਾਂਤੀ ਨਾਲ ਮਤਲਬ ਬਹਿਣ ਬਹਿਣ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸੁੱਖ ਸ਼ਾਂਤੀ ਨਾਲ ਰਹਿਣ, ਬਿਲਕੁਲ ਬਿਲਕੁਲ।
ਹੈਂ, ਤੇ ਇਹੀ ਅਸੀਂ ਤਾਂ ਕਹਿਣਾ।
Thank you so much ਭਾਜੀ। ਅਸੀਂ ਇਹੀ ਚੀਜ਼ ਦੀ ਅਰਦਾਸ ਕਰਦੇ ਹਾਂ ਵੀ ਅਸੀਂ ਇਹੀ ਚੀਜ਼ ਦੀ ਇੱਕ ਰਿਕੁਐਸਟ ਵੀ ਕਰਦੇ ਹਾਂ ਸਾਡੇ ਅ, ਪ੍ਰਧਾਨ ਮੰਤਰੀ ਮੋਦੀ ਸਾਹਿਬ ਉਹਨਾਂ ਨੂੰ ਵੀ ਤੁਸੀਂ ਪਾਕਿਸਤਾਨ ਤੇ ਜ਼ੋਰ ਪਾਓ ਅੱਤਵਾਦ ਖਤਮ ਕਰਨ ਦੀ, ਨਾ ਕਿ ਪਾਕਿਸਤਾਨ ਖਤਮ ਕਰਨ ਦੀ, ਕਿਉਂਕਿ ਜੇ ਪਾਕਿਸਤਾਨ ਖਤਮ ਹੁੰਦਾ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਉੱਤੇ ਸੇਕ ਵੀ ਪੈਣਾ ਆ, ਇੰਡੀਆ ਦੇ ਉੱਤੇ ਸੇਕ ਵੀ ਪੈਣਾ। ਜਿਵੇਂ ਕੱਲ ਅਸੀਂ ਬਦਲਾ ਤਾਂ ਲੈਣ ਗਏ ਸੀ ਅਸੀਂ ਆਪਣੇ ਉਸ ਅਠਾਈ ਅ, ਮੌਤਾਂ ਦਾ, ਉਸ ਤੋਂ ਬਾਅਦ ਦੇ ਵਿੱਚ ਅਸੀਂ ਬਦਲਾ ਲੈ ਕੇ ਤੇ ਅਸੀਂ ਹੋਰ ਜਿਹੜੇ ਨੌਜਵਾਨ ਜਿਹੜੇ ਅਸੀਂ ਅ, ਕਸ਼ਮੀਰ ਦੇ ਵਿੱਚ ਸ਼ਹੀਦ ਕਰਵਾ ਲਏ, ਤੇ ਉਹ ਮੈਨੂੰ ਨਹੀਂ ਲੱਗਦਾ ਕਿਤੇ ਵੀ ਇਹ ਸਾਡਾ ਸੌਦਾ ਜਿਹੜਾ ਆ ਬਹੁਤ ਕਿਫਾਇਤੀ ਰਿਹਾ ਆ, ਕਿਉਂਕਿ ਮੇਨ ਚੀਜ਼ ਆ ਕਿਤੇ ਨੁਕਸਾਨ ਦੇ ਵੱਟੇ ਸਾਨੂੰ ਨੁਕਸਾਨ ਹੀ ਮਿਲਣਾ ਆ। ਤੇ ਜੇ ਕਹਿੰਦੇ ਨਾ ਫੁੱਲ ਸੁੱਟੂਗੇ ਤਾਂ ਫੁੱਲ ਮਿਲੂਗਾ, ਤੇ ਜੇ ਕਿਤੇ ਬੰਬ ਸੁੱਟੂਗੇ ਤੇ ਉਹਦਾ ਜਵਾਬ ਸਾਨੂੰ ਬੰਬ ਦਾ ਹੀ ਮਿਲੂਗਾ। ਇਸ ਕਰਕੇ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਬਾਈ ਜੰਗ ਨਾ ਹੀ ਲੱਗੇ ਤਾਂ ਚੰਗੀ ਗੱਲ ਆ। ਹੋਰ ਵੀ ਮਸਲੇ ਬਹੁਤ ਨੇ, ਹੋਰ ਤਰੀਕੇ ਨਾਲ ਹੱਲ ਹੱਲ ਕੀਤੇ ਜਾ ਸਕਦੇ ਨੇ। ਹਰੇਕ ਗੱਲ ਦਾ ਅ, ਮਸਲਾ ਜਿਹੜਾ ਆ ਉਹ ਗੋਲੀ ਨਹੀਂ ਹੈਗਾ। ਜਿਹੜੇ ਲੋਕ, ਅੱਛਾ ਇੱਕ ਗੱਲ ਹੋਰ ਕਲੀਅਰ ਕਰਦਾ, ਜਿਹੜੇ ਲੋਕ ਚਾਹੁੰਦੇ ਨੇ ਵੀ ਬਾਈ ਜੰਗ ਲੱਗਣੀ ਚਾਹੀਦੀ ਆ, ਬਾਈ ਆਓ ਸਾਨੂੰ ਸੰਪਰਕ ਕਰ ਲਓ, ਬਾਰਡਰ ਤੇ ਲੈ ਕੇ ਆਵਾਂਗੇ ਤੁਹਾਨੂੰ, ਠੀਕ ਹੈ ਜੀ। ਸਾਰੇ ਬੀਐਸਐਫ ਵਾਲੇ ਪਿੱਛੇ ਕਰਾਂਗੇ, ਤੁਹਾਨੂੰ ਰਫਲਾ ਫੜਾਵਾਂਗੇ, ਤੁਸੀਂ ਜੰਗ ਲੜ ਲਓ ਭਾਈ ਆ ਕੇ, ਤੁਹਾਨੂੰ ਪਤਾ ਲੱਗ ਜੂਗਾ ਵੀ ਅਸਲ ਜੰਗ ਹੁੰਦੀ ਕੀ ਆ। ਕਿਉਂਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਿਵੇ ਬਲਦੇ ਆ, ਪਤਾ ਉਹ ਉਸ ਸਿਵੇ ਦਾ ਸੇਕ ਉਸ ਲੋਕਾਂ ਨੂੰ ਪਤਾ ਆ, ਜਿਨ੍ਹਾਂ ਦੇ ਘਰ 'ਚ ਸਿਵਾ ਹੀ ਨਹੀਂ ਬਲਿਆ ਉਹਨੂੰ ਸੇਕ ਦਾ ਕੀ ਮਤਲਬ। ਇਸ ਕਰਕੇ ਪਲੀਜ਼ ਅਫਵਾਹਾਂ ਨਾ ਉਡਾਓ, ਤੇ ਸਾਡੇ ਹੋਰ ਪੰਜਾਬੀ ਭਰਾਵਾਂ ਨੂੰ ਬੇਨਤੀ ਆ ਵੀ ਅਫਵਾਹਾਂ ਦੇ ਵਿੱਚ ਨਾ ਫਸੋ। ਹੁਣ ਵੀ ਅਸੀਂ ਗਰਾਊਂਡ ਜ਼ੀਰੋ ਤੇ ਖੜੇ ਆ, ਇਹ ਸਿਰਫ ਸਾਡੇ ਤੋਂ ਸਿਰਫ ਤੇ ਆ ਡਿਫੈਂਸ ਸਾਡੇ ਨਾਲ ਆ, ਉਹਦੇ ਪਿਛਲੇ ਪਾਸੇ ਅੱਧਾ ਕਿਲੋਮੀਟਰ ਵੀ ਹੈ ਨਹੀਂ ਕਿ ਜਿੱਥੇ ਅਸੀਂ ਇਹ ਤਾਰਾਂ ਜਿੱਥੇ ਲੱਗੀਆਂ ਹੋਈਆਂ ਨੇ, ਤੇ ਇੱਥੇ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਆਪਣੀਆਂ ਇੱਕ ਦਿਮਾਗ ਤੋਂ ਕੰਮ ਕਰਕੇ ਚੱਲੋ। ਜੇ ਕਿਤੇ ਕੋਈ ਇਦਾਂ ਦੀ ਗੱਲ ਘਟਨਾ ਹੋਊਗੀ ਤਾਂ ਤੁਹਾਡੇ ਤੱਕ ਜ਼ਰੂਰ ਲੈ ਕੇ ਪਹੁੰਚਾਂਗੇ। ਫਿਲਹਾਲ ਘੜੀ ਅੱਜ ਦੇ ਟਾਈਮ ਤੱਕ ਇੱਥੇ ਇਦਾਂ ਦਾ ਕੋਈ ਵੀ ਮਾਹੌਲ ਇਸ ਤਰੀਕੇ ਦਾ ਨਹੀਂ। ਪਲੀਜ਼ ਵੱਡੇ ਮੀਡੀਆ ਨੂੰ ਇਹ ਬੇਨਤੀ ਆ ਵੀ ਕੋਈ ਵੀ ਨੈਰੇਟਿਵ ਸਰਜਣ ਤੋਂ ਪਹਿਲਾਂ ਆਪਣੇ ਵਾਲੇ ਪਾਸੇ ਦੇਖ ਲਓ ਵੀ ਅਸੀਂ ਕੀ ਕਰਨ ਲੱਗੇ ਹਾਂ। ਹੋ ਸਕਦਾ ਤੁਹਾਡੀ ਛੋਟੀ ਜਿਹੀ ਗਲਤੀ ਨਾਲ ਬਹੁਤ ਵੱਡੀ ਚੰਗਿਆੜੀ ਬਲ ਜਾਏ। Thank you so much.